ਤੇ ਉਹੀ ਮੈਂ ਗੱਲ ਕਰ ਰਿਹਾ ਸੀ ਸਰ ਤੁਹਾਡੇ ਨਾਲ, ਜੋ ਯੂਥ ਹੈ ਉਹ ਤੁਹਾਡੇ ਗਾਣਿਆਂ ਤੋਂ ਬਹੁਤ ਹੀ ਪ੍ਰਭਾਵਿਤ ਹੈ।
ਹਾਂਜੀ ਸਰ।
ਇਹ ਇਸ ਦਾ ਕਾਰਨ ਤੁਸੀਂ, ਇਹ ਤੁਹਾਡਾ ਲਿਖਣ ਦਾ ਲਹਿਜਾ ਕੀ ਹੈ, ਜਾਂ ਤੁਸੀਂ ਕਿਹੜੀਆਂ ਇਹੋ ਜਿਹੀਆਂ ਢੁਕਵੀਆਂ ਗੱਲਾਂ ਨੇ ਜੋ ਯੂਥ ਨੂੰ ਪ੍ਰਭਾਵਿਤ ਕਰ ਜਾਂਦੀਆਂ ਨੇ, ਤੁਸੀਂ ਉਹ ਚੁਣਦੇ ਕਿਵੇਂ ਹੋ?
ਸਰ, ਲਿਖਣ ਦਾ ਲਹਿਜਾ ਤਾਂ ਇਹ ਹੈ ਜੀ, ਪਹਿਲਾਂ ਤਾਂ ਮੈਂ ਥੋੜ੍ਹੀਆਂ ਬਹੁਤੀਆਂ ਬੁੱਕਸ ਪੜ੍ਹਦਾ ਰਿਹਾ ਜੀ ਪਹਿਲਾਂ ਨਾ, ਅਤੇ ਬੁੱਕਸ ਪੜ੍ਹਨ ਦੇ ਨਾਲ ਨਾਲ ਸਰ ਮੈਂ ਇਨਵਾਇਰਮੈਂਟ ਦੇਖਣ, ਆਲੇ ਦੁਆਲੇ ਜੋ ਵੀ ਆਪਣੇ ਸਮਾਜ 'ਚ ਕਲਚਰ ਚੱਲ ਰਿਹਾ, ਫਿਰ ਉਹਦੇ 'ਤੇ ਅਸੀਂ ਕਲਮ ਚੱਕੀ sir।
ਜੀ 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 ਜੀ।
A few moments later.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਨਵੇਂ ਸ਼ੋਅ sirre di gapp ਦੇ ਵਿੱਚ। ਅੱਜ ਅਸੀਂ ਐਪੀਸੋਡ ਦੂਜਾ ਸ਼ੂਟ ਕਰਨ ਜਾ ਰਹੇ ਹਾਂ, ਪਰ ਸਾਨੂੰ ਕਿਸੇ ਹੋਰ ਨੁਮਾਇੰਦਾ ਦਾ ਨਾਮ ਲੈਣ ਕਰਕੇ ਸਾਨੂੰ ਉਸੇ ਹਰਵੀਰ ਖੱਟੜਾ ਜੀ ਨਾਲ ਸਾਨੂੰ ਦੁਬਾਰਾ ਤੋਂ ਫਿਰ podcast ਸ਼ੂਟ ਕਰਨਾ ਪੈ ਰਿਹਾ ਆ, ਕਿਉਂਕਿ ਇਹ podcast ਦੀ ਲੜੀ ਹੈ ਜਿਹੜੀ ਅਸੀਂ ਟੁੱਟਣ ਨਹੀਂ ਦੇਣੀ ਹੈਗੀ। ਉਸ ਦੇ ਰਿਲੇਟਡ ਅਸੀਂ ਅੱਜ ਉਹਨਾਂ ਨਾਲ ਰਹਿੰਦੀਆਂ ਹੋਈਆਂ ਕੱਲ੍ਹ ਦੀਆਂ ਗੱਲਾਂ ਉਹ ਅਸੀਂ ਦੁਬਾਰਾ ਕਰਾਂਗੇ। ਬਿਹਾਈਂਡ ਦਾ ਕੈਮਰਾ ਸਾਡੀਆਂ ਬਹੁਤ ਗੱਲਾਂ ਹੋਈਆਂ ਕੱਲ੍ਹ, ਪਰ ਅੱਜ ਅਸੀਂ ਉਹਨਾਂ ਨਾਲ ਔਨ ਕੈਮਰਾ ਤੁਹਾਨੂੰ ਮਿਲਾ ਕੇ ਗੱਲਾਂ ਕਰਦੇ ਹਾਂ ਕਿ ਉਹਨਾਂ ਦਾ ਇਹ ਕਲਾਕਾਰੀ ਵੱਲ ਰੁਝਾਨ ਹੋਰ ਕਿਵੇਂ ਵੱਧ ਸਕਦਾ ਹੈ। ਹਾਂਜੀ ਹਰਵੀਰ ਖੱਟੜਾ ਜੀ, ਆਇਓ ਸਰ, ਆਇਓ ਆਇਓ।
ਹਾਂਜੀ ਹਾਂਜੀ ਹਾਂਜੀ।
ਤੇ
ਹੋਰ ਸਰ ਕਿਵੇਂ ਜੀ?
ਮੈਂ ਉਹੀ ਗੱਲਬਾਤ ਕਰ ਰਹੇ ਸੀਗੇ ਸਰ ਆਪਾਂ, ਜਿਵੇਂ ਵੀ ਕੱਲ੍ਹ ਆਪਾਂ ਡਿਸਕਸ਼ਨ ਵਿੱਚ ਵਿਚਾਲੇ ਛੱਡਤੀ ਸੀਗੀ ਵੀ ਆਪਾਂ ਜਦੋਂ ਆਪਣੀ ਥੋੜ੍ਹੀ ਬਹੁਤੀ ਚਲੋ ਗੱਲਬਾਤ ਵੀ ਹੋ ਗਈ ਸੀ, ਪਰ ਅਸੀਂ ਉਸ ਚੀਜ਼ ਦੇ ਵਿੱਚ ਆਪਣੀ ਗਲਤੀ ਮੰਨੀ ਵੀ ਤੁਸੀਂ ਕਾਬਿਲ ਵੱਧ ਹੋ ਉਸ ਚੀਜ਼ ਦੇ ਤੇ ਤੁਹਾਨੂੰ ਵੱਧ ਪਤਾ ਉਸ ਚੀਜ਼ ਬਾਰੇ।
ਹਾਂਜੀ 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 ਸਰ। ਹਾਂਜੀ ਹਾਂਜੀ ਸਰ।
ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਸਰ, ਤੁਹਾਡਾ ਗਾਣੇ ਲਿਖਣ ਦੇ ਵੱਲ ਜਿਹੜਾ ਦਿਲ ਜਾਂ ਰੁਝਾਨ ਇਹ ਕਿਵੇਂ ਵਧਿਆ ਤੇ ਤੁਸੀਂ ਕਿਵੇਂ ਸੋਚਿਆ ਵੀ ਮੈਂ ਗਾਣੇ ਲਿਖ ਸਕਦਾ ਹਾਂ?
ਹਾਂਜੀ ਹਾਂਜੀ ਸਰ, ਰੁਝਾਨ ਤਾਂ ਇੱਦਾਂ ਜੀ ਕਿ <clears throat> ਦੇਖੋ, ਦੱਸਿਆ ਤੁਹਾਨੂੰ ਪਹਿਲਾਂ ਵੀ, 2017 ਸਾਡਾ ਪਹਿਲਾ ਗਾਣਾ ਆਇਆ ਸੀ।
ਹਾਂਜੀ ਹਾਂਜੀ ਸਰ।
ਉਦੋਂ ਬਾਅਦ ਸਰ ਫੇਸਬੁੱਕ ਬਹੁਤ ਫੇਮਸ ਸੀ, ਜਿਵੇਂ ਅੱਜ ਕੱਲ੍ਹ ਸਨੈਪਚੈਟ, ਇੰਸਟਾ ਫੇਮਸ ਆ ਜੀ।
ਜੀ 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 ਸਰ।
ਉਦੋਂ ਅਸੀਂ ਬੈਠੇ ਬਸ ਇੱਦਾਂ ਵੀ ਚਲੋ ਮਾੜਾ ਮੋਟਾ ਲਵ ਸ਼ਵ ਸਰ ਸਭ ਦਾ ਹੀ ਹੁੰਦਾ ਜੀ।
ਦੇਖ ਉਹ ਤਾਂ ਹੈ ਬਿਲਕੁਲ।
ਅਤੇ ਉਸ ਕਰਕੇ ਫਿਰ ਉਦੋਂ ਗੱਲ ਚੱਲੀ ਸੀ ਕਿ ਸਰ ਕੁੜੀ ਕਹਿ ਰਹੀ ਸੀ ਵੀ ਮੈਂ ਵਰਕੇ ਕਿਤਾਬਾਂ ਵਿੱਚੋਂ ਪੜ੍ਹਦੀ ਰਹਿੰਦੀ ਹਾਂ, ਜਿਹਦੇ ਪੰਨਿਆਂ 'ਤੇ ਲਿਖਿਆ ਤੇਰਾ ਨਾਂ, ਇੱਦਾਂ ਇੱਦਾਂ ਕੁਛ ਸੀਗਾ ਸਰ ਉਹ।
ਹਾਂਜੀ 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 ਹਾਂਜੀ। ਤੇਰਾ ਨਾਮ, ਕਿਆ ਬਾਤ ਸਰ, ਕਿਆ ਬਾਤ।
ਅਤੇ ਉਹਨੂੰ ਸੋਚਦੇ ਵਿਚਾਰਦੇ ਫਿਰ ਸੋਚਿਆ ਵੀ ਕਿਉਂ ਨਾ ਯਾਰ ਅਸੀਂ ਫੇਸਬੁੱਕ ਚਲਾਈ ਜਾਂਦੇ ਹਾਂ, ਕਿਉਂ ਨਾ ਇਹ 'ਤੇ ਗਾਣਾ ਹੋ ਜਾਵੇ, ਗਾਣਾ ਬਣਾ ਕੇ ਪਾ ਦਿੱਤਾ ਯਾਰ।
ਜੀ ਜੀ ਜੀ, ਵੀ ਇੱਕ ਗਾਣਾ ਬਣਾ ਕੇ ਪਾ ਦਿੱਤਾ ਜਾਵੇ। ਤੇ ਮੈਂ ਤੁਹਾਨੂੰ ਇਸੇ ਗੱਲ ਦੇ ਨਾਲ ਮੈਂ ਤੁਹਾਡੀ ਗੱਲ ਟੋਕ ਰਿਹਾ ਹਾਂ, ਜੋ ਵੀ ਅੱਜ ਕੱਲ੍ਹ ਦੇ ਜੋ ਨੌਜਵਾਨ ਨੇ ਪੀੜ੍ਹੀ ਦੇ ਵਿੱਚ ਆਪਣੇ ਗਾਣੇ ਕੱਢ ਰਹੇ ਨੇ, ਕੁਛ ਨਵਾਂ ਕੰਮਕਾਰ ਵੀ ਸ਼ੁਰੂਆਤ ਕਰ ਰਹੇ ਨੇ, ਉਹਨਾਂ ਵਿੱਚ ਇਹ ਗੱਲ ਜ਼ਰੂਰ ਦੇਖੀ ਗਈ ਹੈ ਕਿ ਉਹ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਬਹੁਤ ਹੀ ਵੱਡਾ ਹੁੰਗਾਰਾ ਦਿੱਤਾ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਬਿਲਕੁਲ ਸਰ।
ਤੁਹਾਨੂੰ ਸੋਸ਼ਲ ਮੀਡੀਆ ਤੋਂ ਕਿੰਨਾ ਕੁ ਪਿਆਰ ਮਿਲਿਆ, ਇਹ ਤੁਸੀਂ ਬਿਆਨ ਕਰ ਸਕਦੇ ਹੋ?
ਸਰ ਬਿਆਨ ਇਦਾਂ ਕਿ ਸੋਸ਼ਲ ਮੀਡੀਆ ਜਦੋਂ ਤਾਂ 5-7 ਸਾਲਾਂ ਦੇ ਵਿੱਚ ਬਹੁਤ ਸੋਸ਼ਲ ਮੀਡੀਆ ਪਪੂਲਰ ਹੋ ਗਿਆ ਤੇ ਸਾਡੀ ਵਾਰ ਸਾਨੂੰ ਇੰਨਾ ਹੰਗਾਰਾ ਨਹੀਂ ਮਿਲਿਆ, ਇਸ ਕਰਕੇ ਅਸੀਂ ਪਿੱਛੇ ਜਿਹੇ ਰਹਿ ਗਏ ਸਰ, ਪਿੱਛੇ ਜਿਹੇ ਰਹਿ ਗਏ।
ਜੀ ਜੀ, ਗਰੋ ਕਰਿਆ ਜੀ। ਹਾਂਜੀ ਹਾਂਜੀ, ਵੀ ਪਿੱਛੇ ਉਹ ਤੁਸੀਂ।
ਚਲੋ ਮਿਹਨਤ ਸਾਡੀ ਸਰ ਜਾਰੀ ਆ, ਮਿਹਨਤ ਅਸੀਂ ਛੱਡਦੇ ਨਹੀਂ, ਮਿਹਨਤ ਜਾਰੀ ਹੈ ਸਾਡੀ ਸਰ।
ਹਾਂਜੀ ਹਾਂਜੀ,
ਤੇ ਤਾਂ ਅਸੀਂ ਅਗਲਾ ਗਾਣਾ, 2-4 ਗਾਣੇ ਸੁਣੇ ਹੋਣਗੇ, ਸੁਣਿਆ ਕਿ ਨਹੀਂ ਤੁਸੀਂ ਸਰ?
ਆ ਵੈਸੇ ਆਮ ਰੀਅਲੀ ਸੌਰੀ ਕਿ ਮੈਂ ਸੁਣੇ ਨਹੀਂ।
ਸੁਣੇ ਸਰ ਯਾਰ, ਸੁਣੋ ਸਰ।
ਨਹੀਂ ਕੋਈ, ਮੈਂ ਬਾਅਦ ਚੋਂ ਹੁਣੇ ਆਪਣੇ YouTube ਤੇ ਜਾ ਕੇ ਮੈਂ ਜੀ ਜੀ ਜੀ
ਹਾਂ ਸਰ, ਇਹ ਤੋਂ ਬਾਅਦ ਆਪਣਾ podcast ਤੋਂ ਬਾਅਦ ਤੁਸੀਂ ਜ਼ਰੂਰ ਟਰਾਈ ਕਰਿਓ, ਦੱਸਿਓ। ਇਹ ਸਾਨੂੰ ਇਦਾਂ ਕਹਿ ਕੇ ਮਿੰਨਤਾਂ ਕਰਾ ਕਰਾ ਕੇ ਸਾਨੂੰ ਦੱਸਣਾ ਪੈ ਰਿਹਾ ਸਾਡੇ ਗਾਣੇ ਇਹਦੇ
ਕਿ ਨਹੀਂ, ਇਹੀ ਤਾਂ podcast ਤੁਹਾਡਾ ਸ਼ੂਟ ਕਰਨ ਜਾ ਰਹੇ ਆ, ਤਾਂ ਹੀ ਲੋਕਾਂ ਦੇ ਪ੍ਰਭਾਵਿਤ ਹੋਵੋਗੇ ਲੋਕ, ਲੋਕਾਂ ਤੱਕ ਗੱਲ ਪਹੁੰਚੇਗੀ ਤੁਹਾਡੀ, ਹੈਨਾ।
ਸਰ ਸਟਰਗਲ। ਹਾਂਜੀ, ਤੇ ਸਰ ਅਸੀਂ ਕਹਿਣ ਦਾ ਭਾਵ ਇਹ ਆ ਕਿ ਜੀ ਸਾਨੂੰ ਜਦੋਂ ਸਟਰਗਲ ਪੀਰੀਅਡ ਵੀ ਚੱਲਦਾ, ਜਦੋਂ ਸਾਨੂੰ ਲੋਕਾਂ ਨੇ ਭਰਵਾਂ ਹੁੰਗਾਰਾ ਨਹੀਂ ਦਿੱਤਾ ਸਰ, ਤੇ ਅਸੀਂ ਫਿਰ ਉਹ ਕਾਪੀਆਂ ਬੰਦ ਕਰ ਲਈਆਂ ਆਪਣੀਆਂ ਸਰ।
ਇੱਕ ਸਟਰਗਲ ਪੀਰੀਅਡ ਮੈਂ ਹਾਂਜੀ ਹਾਂਜੀ, ਨਹੀਂ ਸਰ, ਉਹ ਕਾਪੀਆਂ ਨੂੰ ਤੁਹਾਨੂੰ ਬੰਦ ਨਹੀਂ ਕਰਨਾ ਚਾਹੀਦਾ।
ਸਰ ਕਿਉਂਕਿ ਪਤਾ ਕੀ ਗੱਲ ਆ, ਇੱਕ ਜੋ ਵੀ ਸਰ ਮੇਰੀ ਗੱਲ, ਜੋ ਵੀ ਚਮਕਦੇ ਸਿਤਾਰੇ ਜਾਂ ਜੋ ਪੰਜਾਬ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਉਹਨਾਂ ਨੂੰ ਘੱਟ ਅਹਿਮੀਅਤ ਦਿੱਤੀ ਜਾਂਦੀ ਹੈ ਸਾਡੇ ਸਮਾਜ ਦੇ ਵਿੱਚ।
ਮੈਂ ਇੱਕ ਨੌਜਵਾਨਾਂ ਨੂੰ ਨਹੀਂ ਸਰ, ਅਹਿਮੀਅਤ ਤਾਂ ਦਿੱਤੀ ਜਾਂਦੀ ਹੈ।
ਗੋਲੀਆਂ ਬੰਦੂਕਾਂ ਨਹੀਂ ਸਰ, ਆਏ ਨੇ ਸਰ ਗੋਲੀਆਂ ਬੰਦੂਕਾਂ
ਹੁਣ ਤੁਹਾਡੇ ਤੋਂ ਬਾਅਦ ਵੀ ਕਈ ਲਿਖਾਰੀ ਆਏ ਨੇ, ਉਹਨਾਂ ਨੇ ਵੀ ਬਹੁਤ ਨਾਮ ਹਾਸਲ ਕੀਤਾ ਹੈ ਆਪਣਾ, ਪਰ
ਸਰ, ਉਹਨਾਂ ਨੇ ਗੋਲੀਆਂ ਬੰਦੂਕਾਂ ਸੀ, ਉਹ ਚੀਜ਼ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਸਰ ਅਸੀਂ
ਤੁਸੀਂ ਪਿਆਰ ਮੁਹੱਬਤ ਨਾਲ ਆਪਣੇ ਦਿਲ ਜਿੱਤਣਾ ਚਾਹੁੰਦੇ ਹੋ ਲੋਕਾਂ ਨੂੰ।
ਬਸ।
ਪਰ ਸਰ ਮੈਂ ਆਪਣੇ ਦੇਖ ਰਹੇ ਦਰਸ਼ਕਾਂ ਨੂੰ ਵੀ ਦੱਸ ਦੇਵਾਂ, ਇਹ ਜ਼ਮਾਨਾ ਕਲਯੁੱਗ ਦਾ ਹੈ ਅਤੇ ਇਸ ਜ਼ਮਾਨੇ ਦੇ ਵਿੱਚ ਪਿਆਰ ਮੁਹੱਬਤ ਦੀ ਕੋਈ ਕਦਰ ਨਹੀਂ ਹੈਗੀ। ਅਤੇ ਉਸ ਹਿਸਾਬ ਨਾਲ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਹਾਨੂੰ ਵੀ ਦੁਨੀਆ ਵਾਂਗ ਹੀ ਸੋਚਣਾ ਪੈਣਾ
ਬਿਲਕੁਲ ਸਰ, ਬਿਲਕੁਲ
क्या बात है सर, क्या बात है सर।
ਕਿ ਮੈਂ ਲੋਕਾਂ ਨੂੰ ਪ੍ਰਭਾਵਿਤ ਕਿਵੇਂ ਕਰ ਸਕਾਂ, ਕਿਉਂਕਿ ਪਿਆਰ ਮੁਹੱਬਤ ਦਾ ਮੈਨੂੰ ਨਹੀਂ ਲੱਗਦਾ ਇਸ ਜ਼ਮਾਨੇ ਦੇ ਵਿੱਚ ਕੋਈ ਵਜੂਦ ਰਹਿ ਗਿਆ ਹੈ। ਅਤੇ ਤੁਸੀਂ ਕਿਸ ਤਰੀਕੇ ਦੇ ਕਲਾਕਾਰ ਹੋ, ਕਿ ਤੁਸੀਂ ਬੈਠ ਕੇ ਲਿਖਦੇ ਹੋ ਕਿ ਕਿਸੇ ਸਿਚੁਏਸ਼ਨ ਨੂੰ ਦੇਖਦੇ ਹੋਏ ਉਸ ਹਿਸਾਬ ਨਾਲ ਤੁਹਾਡੇ ਅੰਦਰੋਂ ਸ਼ਬਦ ਨਿਕਲਦੇ ਨੇ?
ਸਰ। ਪਹਿਲਾਂ ਤਾਂ ਮੈਂ ਸਰ ਗਾਣੇ ਖੜ ਕੇ ਹੀ ਲਿਖਦਾ ਜੀ।
ਹਾਂਜੀ ਹਾਂਜੀ, ਤੁਸੀਂ ਹੁਣ ਖੜੇ ਵੀ ਹੋ, ਸਾਡੇ ਧੰਨ ਭਾਗ ਨੇ ਸਾਡੇ ਜੋ ਤੁਸੀਂ ਖੜੇ ਵੀ ਹੋ।
ਸਰ ਮੈਂ ਹੁਣ ਵੀ ਆ ਦੇਖੋ, ਆਹ ਦੇਖੋ ਸਰ ਪਿੱਛੇ ਜੀ, ਇਹ ਮੈਂ ਹੁਣ ਗਾਣਾ ਲਿਖ ਰਿਹਾ ਸੀ, ਉਹ ਕੁਦਰਤ ਮਿਹਰਬਾਨ ਹੋ ਗਈ।
ਹਾਂ, ਹੁਣ ਜਿਵੇਂ ਕਣਕ ਕਿਣਮਿਣ ਹੋ ਰਹੀ ਹੈ, ਤੁਸੀਂ ਇਸ ਦੇ ਉੱਤੇ ਕੋਈ ਅੰਤਰਾ ਜਾਂ ਕੁਛ ਸਾਨੂੰ ਸ਼ਬਦ ਸੁਣਾ ਸਕਦੇ ਹੋ?
ਹਾਂ ਸਰ, ਮੈਂ ਇੱਦਾਂ ਤਾਂ ਮੈਂ ਸੁਣਾ ਨਹੀਂ ਸਕਦਾ ਸਰ ਤੁਹਾਨੂੰ, ਕਿਉਂਕਿ ਇਹ ਗੱਲ ਤੁਹਾਨੂੰ ਪਤਾ ਲੀਕ ਬਹੁਤ ਛੇਤੀ ਹੁੰਦੇ ਗਾਣੇ
ਹਾਂਜੀ ਹਾਂਜੀ, ਉਹ ਪਹਿਲਾਂ ਵਾਲੇ ਜਿਹੜੇ ਆਏ ਨੇ ਤੁਹਾਡੇ YouTube ਤੇ, ਉਹ ਕਿਹੜਾ ਲੋਕਾਂ ਨੇ ਬਾਹਲੇ ਸੁਣ ਲਏ? ਜੇ ਲੀਕ ਹੋ ਵੀ ਗਿਆ ਤਾਂ ਵੀ ਕੋਈ ਚੱਕਰ ਨਹੀਂ
ਸਰ। ਸੁਣੇ ਨਹੀਂ ਸਾਡੇ, ਚਲੋ ਅਸੀਂ ਫਰੈਂਡ ਸਰਕਲ ਦਾ ਸੁਣੀ ਹੈ ਸਰ ਉਹ ਤੇ ਸਰ ਚਲੋ 4 ਆਏ 5 ਆਏ ਹਨਾ।
ਸਰ। ਉਹ ਚਲੋ, ਇੱਕ ਹਰੇਕ ਕਲਾਕਾਰ ਦੀ ਆਪਣੀ ਮਰਜ਼ੀ ਹੁੰਦੀ ਆ।
ਜਿਵੇਂ ਹੁਣ ਬੰਦਾ ਆਪਾਂ ਦੋ ਸ਼ਬਦ ਕਹਿ ਸਕਦੇ ਹਾਂ, ਕਣੀਆਂ ਰੱਬ ਬਰਸਾਤ ਕਰਦਾ ਨੀ ਮੁਟਿਆਰੇ ਤੇਰਾ ਚੇਤਾ ਆਉਂਦਾ ਸਾਨੂੰ, ਇੱਦਾਂ ਕੁਝ ਵੀ ਸਰ ਬਣਾ ਸਕਦੇ ਹਾਂ ਆਪਾਂ ਜੀ।
ਹਾਂਜੀ ਹਾਂਜੀ, ਬਸ ਇਹਨਾਂ ਦੀ ਗੱਲਬਾਤ ਤੋਂ ਹੁਣ ਮੈਂ ਹੋਰ ਇਹਨਾਂ ਦਾ ਜਾਇਜ਼ਾ ਲਾਇਆ ਕਿ ਇਹ ਪਿਛੜੇ ਹੋਏ ਕਿਉਂ ਰਹਿ ਗਏ ਇਹ ਕਲਾਕਾਰ।
ਇਹਨਾਂ ਨਾਲੋਂ ਵੱਧ ਤਾਂ ਵਧੀਆ ਮੈਂ ਲਿਖ ਸਕਦਾ ਹਾਂ। ਜਿਵੇਂ ਕਿ ਆਪਾਂ ਬਿਆਨ ਕਰੀਏ ਕਿ ਇਹ ਜੋ ਇਹਨਾਂ ਨੇ ਗੱਲ ਕਹੀ ਹੈ ਕਣੀਆਂ ਮਣੀਆਂ, ਇਹ ਨੋਰਮਲ ਜਿਹੀਆਂ ਗੱਲਾਂ ਨੇ ਤੇ
बात तो सही है।
ਇਹਨਾਂ ਨੂੰ ਲੱਗਦਾ ਕਿ ਇਹ ਐਸੇ ਹੀ ਗੱਲਾਂ ਕਰਕੇ ਯੂਥ ਨੂੰ ਪ੍ਰਭਾਵਿਤ ਕਰ ਲੈਣਗੇ। ਪਰ ਯੂਥ ਇੱਕ ਅੱਧੇ ਗਾਣੇ ਤੋਂ ਤਾਂ ਪ੍ਰਭਾਵਿਤ ਹੋ ਸਕਦਾ, ਪਰ ਲੰਬੇ ਸਮੇਂ ਲਈ ਟਿਕਣ ਵਾਸਤੇ ਤੁਹਾਨੂੰ ਵਧੀਆ ਤੋਂ ਵਧੀਆ ਸ਼ਬਦ ਚੁਣ ਕੇ ਲਿਆਉਣੇ ਪੈਣੇ ਆ, ਜੋ ਕਿ ਢੁਕਵੇਂ ਰਹਿਣ, ਜੋ ਕਿ ਅਲੋਪ ਹੋਏ ਹੋਏ ਸ਼ਬਦ ਇਹ ਸਮਾਜ ਦੇ ਵਿੱਚ ਦੁਬਾਰਾ ਲਿਆਏ ਜਾਣ, ਤਾਂ ਜੋ ਤੁਹਾਡੀ ਇੱਜ਼ਤ ਤੇ ਮਾਣ ਵਧੇ। ਇਸੇ ਤਰ੍ਹਾਂ ਅੱਜ ਦਾ podcast ਵੀ ਸਾਡਾ ਬੇਸਿੱਟਾ ਨਿਕਲਿਆ ਜੀ, ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਪਵੇਗੀ ਤੇ ਇਨ ਫਿਊਚਰ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਸਾਡੇ ਵਿੱਚ ਹੋਰ ਨੁਮਾਇੰਦੇ ਲਿਆਂਦੇ ਜਾਣ ਤੇ ਜੋ ਬਹੁਤ ਹੀ ਆਪਣੇ ਆਪ ਨੂੰ ਪ੍ਰਫੁੱਲਿਤ ਕਰਦੇ ਹੋਣ ਇਸ ਜਹਾਨ ਦੇ ਵਿੱਚ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਅੱਗੇ ਤੋਂ ਤੁਸੀਂ ਇਹੋ ਜਿਹੀਆਂ ਸਿਰੇ ਦੀ ਗੱਪ ਵਾਲੀਆਂ ਵੀਡੀਓ ਦੇਖਣਾ ਚਾਹੁੰਦੇ ਹੋ। ਧੰਨਵਾਦ ਜੀ।